ਮਲਾਰ ਮਹਿਲਾ ਤੀਜਾ ਜਿੰਨੀ ਹੁਕਮ ਪਿਸ਼ਾਣਿਆ ਸੇ ਮੇਲੇ ਹਮੈਂ ਸ਼ਬਦ ਜੜਾਏ ਸੱਚੀ ਭਗਤ ਕਰੈ ਦਿਨ ਰਾਤੀ ਸੱਚ ਰਹਿ ਲਿਵ ਲਾਏ ਸਦਾ ਸੱਚ ਹਰ ਵੇਖਦੇ ਘੁਰ ਕੇ ਸ਼ਬਦ ਸੁਭਾਏ ਮਨ ਰੇ ਹੁਕਮ ਮਨ ਸੁਖ ਹੋਏ ਪ੍ਰਭ ਪਾਣਾ ਆਪਣਾ ਭਾਵੰਦਾ ਜਿਸ ਬਖਸ਼ੇ ਤਿਸ ਬਿਗਨ ਨਾ ਕੋਇ ਰਹਾ ਤ੍ਰੈ ਗੁਣ ਸਭਾ ਤਾਤ ਹੈ ਨਾ ਹਰ ਭਗਤ ਨਾ ਪਾਏ ਗਤ ਮੁਕਤ ਕਦੇ ਨਾ ਹੋਵੇ ਹਮੈ ਕਰਮ ਕੁਮਾਹੀ ਸਾਹਿਬ ਪਾਵੇ ਸੋ ਥੀਏ ਪੈ ਕਿਰਤ ਫਰਾਹੀ ਸਤ ਗੁਰ ਭੇਟੇ ਮਨ ਮਰ ਰਹਿ ਹਰ ਨਾਮ ਵਸੈ ਮਨ ਆਇ ਿਸ ਕੀ ਕੀਮਤ ਨਾ ਪਵੇ ਕਹਿਣਾ ਕਿਛੂ ਨਾ ਜਾਏ ਚੌਥੇ ਪਦ ਵਾਸ ਹੋਇਆ ਸੱਚੈ ਰਹੈ ਸਮਾਇ ਮੇਰਾ ਹਰ ਪ੍ਰਭ ਅਗੰ ਅਗੋਚਰ ਹੈ ਕੀਮਤ ਕਹਿ ਨਾ ਜਾਏ ਗੁਰ ਪ੍ਰਸਾਦੀ ਬੁੱਝੀਐ ਸ਼ਬਦੇ ਕਾਰ ਕਮਾਈ ਨਾਨਕ ਨਾਮ ਸਲਾਹ ਤੂੰ ਹਰ ਹਰ ਦਰ ਸ਼ੋਭਾ ਪਾਈ ਮਲਾਰ ਮਲਾ ਤੀਜਾ ਗੁਰਮੁਖ ਕੋਈ ਵਿਰਲਾ ਬੁਝੈ ਜਿਸਨੂੰ ਨਦਰ ਕਰੇ ਗੁਰਬਿਨ ਦਾਤਾ ਕੋਈ ਨਾਹੀ ਬਖਸ਼ੇ ਨਦਰ ਕਰੇ ਗੁਰ ਮਿਲੈ ਸ਼ਾਂਤ ਊਪਜੈ ਅਨੰਦਿਨ ਨਾਮ ਲਐ ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ ਸਤਗੁਰ ਪੁਰਖ ਮਿਲੈ ਨਾਉ ਪਾਈਐ ਹਰ ਨਾਮੇ ਸਦਾ ਸਮਾਏ ਰਹਾ ਮਨ ਮੁਖ ਸਦਾ ਵਿਛੜੇ ਫਿਰੇ ਕੋਏ ਨ ਕਿਸੇ ਨਾਲ ਹਮੈ ਵੱਡਾ ਰੋਗ ਹੈ ਸਿਰ ਮਾਰੇ ਜਮ ਕਾਲ ਗੁਰਮਤ ਸਤ ਸੰਗਤ ਨਾ ਵਿਛੜੈ ਅਨ ਦਿਨ ਨਾਮ ਸੰਭਾਲ ਸਬਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ ਇਕ ਗੁਰਮੁਖ ਆਪ ਮਿਲਾਇਆ ਬਖਸ਼ੇ ਭਗਤ ਪੰਧਾਰ ਤੂੰ ਆਪੇ ਸਭ ਕਿਸ ਜਾਣਦਾ ਕਿਸ ਅੱਗੇ ਕਰੀਂ ਪੁਕਾਰ ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ ਅਨ ਦਿਨ ਹਰ ਹਰ ਉਚਰ ਗੁਰ ਕੈ ਸਹਿਜ ਸੁਭਾਈ ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਇ ਮਲਾ ਮਹਿਲਾ ਤੀਜਾ ਗੁਰਸਾਹਿ ਸਦਾ ਸੁਖ ਦਾਤਾ ਪ੍ਰਭ ਨਾਰਾਇਣ ਸੋਈ ਗੁਰ ਪ੍ਰਸਾਦ ਪਰਮ ਪਦ ਪਾਇਆ ਵੱਡੀ ਵੱਡਿਆਈ ਹੋਈ ਅਨ ਦਿਨ ਗੁਣ ਗਾਵੇ ਨਿਤ ਸਾਚ ਸੱਚ ਸੁਮਾਵੇ ਸੋਈ ਮਨ ਰੇ ਗੁਰਮੁਖ ਹਰਿਦੈ ਵਿਚਾਰ ਅਜ ਕੂੜ ਕੁਟੰਬ ਹਉ ਮੈਂ ਬਿਕ ਤ੍ਰਿਸ਼ਨਾ ਚੱਲਣ ਹਿਦੈ ਸੰਭਾਲ ਰਹਾ ਸਤ ਗੁਰ ਦਾ ਤਾਰਾਮ ਨਾਮ ਕਾ ਹੋ ਦਾਤਾ ਕੋਈ ਨਹੀਂ ਜੀ ਦਾਨ ਦੇ ਤ੍ਰਿਪਤਾਸ ਸੱਚਾ ਹੈ ਨਾਮ ਸਮਾਹੀ ਅਨ ਦਿਨ ਹਰ ਰਵਿਆ ਰਿਤ ਅੰਤਰ ਸਹਿਜ ਸਮਾਦ ਲਗਾਹੀ ਸਤਗੁਰ ਸ਼ਬਦ ਦੀ ਇਹ ਮਨ ਭੇਦਿਆ ਹਿਰਦੈ ਸਾਚੀ ਬਾਣੀ ਮੇਰਾ ਪ੍ਰਭ ਅਲੱਖ ਨਾ ਜਾਈ ਲਖਿਆ ਗੁਰਮੁਖ ਅਕਤ ਕਹਾਣੀ ਆਪੇ ਦਇਆ ਕਰੇ ਸੁਖ ਦਾਤਾ ਜਪੀਐ ਸਾਰੰਗ ਪਾਣੀ ਆਵਣ ਜਾਣਾ ਬੋੜ ਨ ਹੋਵੇ ਗੁਰਮੁਖ ਸਹਿਜ ਧਿਆਇਆ ਮਨ ਹੀ ਤੇ ਮਨ ਮਿਲਿਆ ਸੁਆਮੀ ਮਨਹੀ ਮਨ ਸਮਾਇ ਸਾਚੇ ਹੀ ਸੱਚ ਸਾਚ ਪਤੀਜੈ ਵਿੱਚੋਂ ਆਪ ਗਵਾਇਆ ਏਕੋ ਏਕ ਵਸੈ ਮਨ ਸੁਆਮੀ ਦੂਜਾ ਅਵਰ ਨਾ ਕੋਈ ਏਕੋ ਨਾਮ ਅੰਮ੍ਰਿਤ ਹੈ ਮੀਠਾ ਜਗ ਨਿਰਮਲ ਸਚ ਸੋਈ ਨਾਨਕ ਨਾਮ ਪ੍ਰਭੂ ਤੇ ਪਾਈਐ ਜਿਨ ਕੋ ਥੁਰ ਲਿਖਿਆ ਹੋਈ ਮਲਾਰ ਮੈ ਲਾਤੀ ਜਾ ਗੰਗੰਧਰ ਨਾਮੇ ਸਭ ਉਦਰੇ ਗੁਰ ਕਾ ਸ਼ਬਦ ਵਿਚਾਰ ਹੋ ਮੈ ਮਾਰ ਸਦ ਮਨ ਰਸ ਆਇ ਹਰ ਰੱਖਿਆ ਉਰਤਾਰ ਜਿਸੈ 부ਝਾਏ ਸੋਈ 부ਝੈ ਜਿਸਨੂੰ ਆਪੇ ਲੈ ਮਿਲਾਏ ਅਨੰਦਿਨ ਬਾਣੀ ਸ਼ਬਦੇ ਗਾਵੇ ਸਾਚ ਰਹਿ ਲਿਵ ਲਾਈ ਮਨ ਮੇਰੇ ਖਿਨ ਖਿਨ ਨਾਮ ਸੁਭਾਲ ਗੁਰ ਕੀ ਬਾਤ ਸ਼ਬਦ ਸੁਖ ਅੰਤਰ ਸਦਾ ਨਿਭੈ ਤੇਰਾ ਨਾਲ ਰਹਾਉ ਮਨ ਮੁਖ 파ਖੰਡ ਕਦੇ ਨਾ ਚੂਕੈ ਦੂਜੈ ਪਾਏ ਦੁਖ ਪਾਏ ਨਾਮ ਵਿਸਾਰ ਵਿਖਿਆ ਮਨ ਰਾਤੇ ਬਿਰਥਾ ਜਨਮ ਗਵਾਏ ਏ ਵੇਲਾ ਫਿਰ ਹੱਥ ਨਾ ਆਵੇ ਅਨੰਦਿਨ ਸਦਾ ਪਸ਼ੁਤਾਏ ਮਰ ਮਰ ਜਨਮੈ ਕਦੇ ਨਾ ਬੂਝੈ ਵਿਸ਼ਟਾ ਮਾਹੇ ਸਮਾਏ ਗੁਰਮੁਖ ਨਾਮ ਰਤੇ ਸੇ ਉਦਰੇ ਗੁਰ ਕਾ ਸ਼ਬਦ ਵਿਚਾਰ ਜੀਵਨ ਮੁਕਤ ਹਰ ਨਾਮ ਤਿਆਇਆ ਹਰ ਰਖਿਆ ਔਰ ਥਾਰ ਮਨ ਤਨ ਨਿਰਮਲ ਨਿਰਮਲ ਮਤ ਊਤਮ ਊਤਮ ਬਾਣੀ ਹੋਈ ਇਕੋ ਪੁਰਖ ਇੱਕ ਪ੍ਰਭ ਜਾਤਾ ਦੂਜਾ ਅਵਰਨਾ ਕੋਈ ਆਪੇ ਕਰੇ ਕਰਾਏ ਪ੍ਰਭ ਆਪੇ ਆਪੇ ਨਦਰ ਕਰੇ ਮਨ ਤਨ ਰਾਤਾ ਗੁਰ ਕੀ ਬਾਣੀ ਸੇਵਾ ਸੁਰਤ ਸੁਮੇ ਅੰਤਰ ਵਸਿਆ ਲਖ ਭੇਵਾ ਘੁਰਮੁਖ ਹੋਏ ਲਖਾਏ ਨਾਨਕ ਜਿਸ ਭਾਵੈ ਤਿਸ ਆਪੇ ਦੇਵਾ ਪਾਵੇ ਤਿਵੇਂ ਚਲਾਏ ਮਲਾ ਮਲਾ ਤੀਜਾ ਦੁਤਕੇ ਸਤ ਗੁਰ ਤੇ ਪਾਵੇ ਕਰਦਰ ਮਹਿਲ ਸੁਥਾਨ ਗੁਰ ਸ਼ੁਭਦੀ ਕਿਉ ਕਹਿ ਅਬਿਮਾਨ ਜਿਨ ਕੋ ਲਿਲਾਤ ਲਿਖਿਆ ਤੋਰ ਨਾਮ ਅਨੰਦਿਨ ਨਾਮ ਸਦਾ ਸਦਾ ਧਿਆਵੇ ਸਾਚੀ ਦਰਗਾ ਪਾਵੇ ਮਾਨ ਰਹਾਉ ਮਨ ਕੀ ਬਿਧ ਸਤਗੁਰ ਤੇ ਜਾਣੈ ਅਨ ਦਿਨ ਲੱਗੈ ਸਦ ਹਰਿ ਸਿਉ ਧਿਆਨ ਗੁਰ ਸ਼ਬਦ ਰਤੇ ਸਦਾ ਬੈਰਾਗੀ ਹਰ ਦਰਗਾ ਸਾਚੀ ਪਾਵੈ ਮਾਨ ਇਹ ਮਨ ਖੇਲਾ ਹੁਕਮ ਕਾ ਬਾਧਾ ਇੱਕ ਖਿੰਮੈ ਧਾਦਿਸ਼ ਫਿਰ ਆਵੈ ਜਾਂ ਆਪੇ ਨਦਰ ਕਰੇ ਹਰ ਤਬ ਸਾਚਾ ਤਾਂ ਇਹ ਮਨ ਗੁਰਮੁਖ ਤਤਕਾਲ ਵਸ ਆਵੈ ਇਸ ਮਨ ਕੀ ਵਿਧ ਮਨ ਹੂ ਜਾਣੈ ਗੁਝੇ ਸ਼ਬਦ ਵਿਚਾਰ ਨਾਨਕ ਨਾਮ ਧਿਆਏ ਸਦਾ ਤੂੰ ਭਵ ਸਾਗਰ ਜਿਤ ਪਾਵੈ ਪਾਰ ਮਲਾਰ ਮੈ ਲਾ ਤੀਜਾ ਜਿਉ ਪਿੰਡ ਪ੍ਰਾਣ ਸਭ ਤਿਸਕੇ ਘਟ ਘਟ ਰਹਿਆ ਸੁਮਾਈ ਇਕਸ ਬਿਨ ਮੈਂ ਅਵਰ ਨਾ ਜਾਣਾ ਸਤਗੁਰ ਦੀਆ ਬੁਝਾਈ ਮਨ ਮੇਰੇ ਨਾਮ ਰੋ ਲਿਵ ਲਾਈ ਅਦਿਸ਼ਟ ਅਗੋਚਰ ਪਰੰਪਰ ਕਰਤਾ ਗੁਰ ਕੈ ਸ਼ਬਦ ਹਰ ਧਿਆਈ ਰਹਾ ਮੰਤਨ ਪੀਜੈ ਏਕ ਲਿਵ ਲਾਗੇ ਸਹਿਜ ਰਹਿ ਸੁਮਾਈ ਗੁਰ ਪ੍ਰਸਾਦੀ ਪਰਮ ਭਾਗੇ ਇਕ ਨਾਮ ਲਿਵ ਲਾਈ ਗੁਰਬਚਨੀ ਸਚਕਾਰ ਕੁਮਾਵੇ ਗਤ ਮਤ ਤਬਹੀ ਪਾਈ ਕੋਟ ਮਧੇ ਕਿਸੈ 부ਝਾਏ ਤਿਨ ਰਾਮ ਨਾਮ ਲਿਵ ਲਾਈ ਜਹਾਂ ਜਾਂ ਦੇਖਾਂ ਤਾਂ ਏਕੋ ਸੋਈ ਏ ਗੁਰਮਤਿ ਬੁੱਧ ਪਾਈ ਮਨ ਤਨ ਪ੍ਰਾਨ ਧਰੀ ਤਿਸ ਆਗੈ ਨਾਨਕ ਆਪ ਗਵਾਈ ਮਲਾ ਮਹਿਲਾ ਤੀਜਾ ਮੇਰਾ ਪ੍ਰਭ ਸਾਚਾ ਦੁਖ ਨਿਵਾਰਣ ਸ਼ਬਦੇ ਪਾਇਆ ਜਾਈ ਤਗਤੀ ਰਾਤੇ ਸਦ ਬੈਰਾਗੀ ਦਰ ਸਾਚੈ ਪਤ ਪਾਈ ਮਨ ਵੇ ਮਨ ਸਿਉ ਰਹੋ ਸਮਾਈ ਗੁਰਮੁਖ ਰਾਮ ਨਾਮ ਮਨ ਪੀਜੈ ਹਰ ਸੇ ਤੀ ਲਿਵ ਲਾਈ ਰਾਹ ਮੇਰਾ ਪ੍ਰਭ ਅਤਗੰਗ ਅਗੋਚਰ ਗੁਰਮਤਿ ਦੇ ਬੁਝਾਈ ਸਤ ਸੰਜਮ ਕਰਨੀ ਹਰ ਕੀਰਤ ਹਰ ਸੇਤੀ ਲਿਵ ਲਾਈ ਆਪੇ ਸ਼ਬਦ ਸਤ ਸਾਖੀ ਆਪੇ ਜਿਨ ਜੋਤੀ ਜੋਤ ਮਿਲਾਈ ਦੇਹੀ ਕਾਚੀ ਪੌਣ ਵਿਜਾਏ ਗੁਰਮੁਖ ਅੰਮ੍ਰਿਤ ਪਾਈ ਅੱਤੇ ਸਾਜੇ ਸਭ ਘਰ ਲਾਏ ਸੋ ਸੱਚ ਰਹਾ ਸਮਾਈ ਨਾਨਕ ਨਾਮ ਬਿਨਾ ਕੋਈ ਕਿਛ ਨਹੀਂ ਨਾਮੇ ਦੇਵਢਾਈ ਮਲਾ ਮੈਂ ਲਾ ਤੀਜਾ ਹਉ ਮੈਂ ਬਿਖ ਮਨ 모ਇਆ ਲੱਦਿਆ ਅਜਗਰ ਪਾਰੀ ਗਰੜ ਸ਼ਬਦ ਮੁਖ ਪਾਇਆ ਹਉ ਮੈਂ ਬਿਖ ਹਰ ਮਾਰੀ ਮਨ ਰੇ ਹਉ ਮੈਂ ਮੋ ਦੁਖ ਪਾਰੀ ਇਹ ਭਵਜਲ ਜਗਤ ਨਾ ਜਾਈ ਤਰਣਾ ਗੁਰਮੁਖ ਤਰ ਹਰ ਤਾਰੀ ਰਹਾ ਤ੍ਰ ਗੁਣ ਮਾਇਆ ਮੋਪ ਸਾਰਾ ਸਭ ਵਰਤੈ ਆਕਾਰੀ ਤੁਰਿਆ ਗੁਣ ਸਤ ਸੰਗਤ ਪਾਈਐ ਨਦਰੀ ਪਾਰ ਉਤਾਰੀ ਚੰਦਨ ਗੰਧ ਸੁਗੰਧ ਹੈ ਬੋ ਬਾਸ਼ਨਾ ਬੇਕਾਰ ਹਰ ਜਨ ਕਰਣੀ ਊਤਮ ਹੈ ਹਰ ਕੀਰਤ ਜਗ ਵਿਸਥਾਰ ਕਿਰਪਾ ਕਿਰਪਾ ਕਰ ठाकुर ਮੇਰੇ ਹਰ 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 ਔਰਤਾਰ ਨਾਨਕ ਸਤਗੁਰ ਪੂਰਾ ਪਾਇਆ ਮਨ ਜਪਿਆ ਨਾਮ ਮੁਰਾਰ ਮਨਾਰ ਮਨ ਲਾ ਤੀਜਾ ਕਰ ਦੂਜਾ ਇੱਕ ਓਂਕਾਰ ਸਤਗੁਰ ਪ੍ਰਸਾਦ ਇਹ ਮਨ ਗਿਰੀ ਕਿ ਇਹ ਮਨ ਉਦਾਸੀ ਕਿ ਇਹ ਮਨ ਅਵਰਨ ਸਦਾ ਅਵਿਨਾਸ਼ੀ ਕਿ ਇਹ ਮਨ ਚੰਚਲ ਕਿ ਇਹ ਮਨ ਬੈਰਾਗੀ ਇਸ ਮਨ ਕੋ ਮਨਤਾ ਕਿੱਥੋਂ ਲਾਗੀ ਪੰਡਿਤ ਇਸ ਮਨ ਕਾ ਕਰੋ ਵਿਚਾਰ ਅਵਰ ਕੇ ਬਹੁਤਾ ਪੜੈ ਉਠਾਵੈ ਭਾਰ ਰਹਾਉ ਮਾਇਆ ਮਮਤਾ ਕਰਤੈ ਲਾਈ ਇਹ ਹੁਕਮ ਕਰ ਸ੍ਰਿਸ਼ਟ ਉਪਾਈ ਗੁਰ ਪ੍ਰਸਾਦੀ ਬੂਝੋ ਪਾਈ ਸਦਾ ਰਹੋ ਹਰ ਕੀ ਸਰਣਾਈ ਸੋ ਪੰਡਿਤ ਜੋ ਤਿਆਂ ਗੁਣਾਂ ਕੀ ਪੰਡੂ ਤਾਰੇ ਅਨ ਦਿਨ ਏ ਕੋ ਨਾਮ ਵਖਾਣੈ ਸਤਗੁਰ ਕੀ ਉਹ ਦੀਖਿਆ ਲੈ ਸਤਗੁਰ ਆਗੈ ਈਸ ਤਰੇ ਸਦਾ ਅਲੱਗ ਰਹੇ ਨਿਰਵਾਣ ਸੋ ਪੰਡਿਤ ਦਰਗਾ ਪਰਵਾਨ ਸਭ ਨਾਮੈ ਏਕੋ ਏਕ ਵਖਾਣ ਜਾਂ ਏਕੋ ਵੇਖੈ ਤਾਂ ਏਕੋ ਜਾਣੈ ਜਾਂ ਕੋ ਬਖਸ਼ੇ ਮਿਲੇ ਸੋਏ ਇੱਥੇ ਓਥੈ ਸਦਾ ਸੁਖ ਹੋਏ ਕਹਿਤ ਨਾਨਕ ਕਮਨ ਵਿਧ ਕਰੇ ਕਿਆ ਕੋਏ ਸੋਈ ਮੁਕਤ ਜਾ ਕੋ ਕਿਰਪਾ ਹੋਏ ਅਨ ਦਿਨ ਹਰ ਗੁਣ ਗਾਵੇ ਸੋਏ ਸ਼ਾਸਤਰ ਦੇਦ ਕੀ ਫਿਰ ਕੂਕ ਨ ਹੋਏ ਮਲਾ ਮਹਿਲਾ ਤੀਜਾ ਪ੍ਰਮ ਪ੍ਰਮ ਜੋਨ ਮਨ ਮੁਖ ਫਰਮਾਈ ਜਮ ਕਾਲ ਮਾਰੇ ਨਿਤ ਪਤ ਗਵਾਈ ਸਤਗੁਰ ਸੇਵਾ ਜਮ ਕੀ ਕਾਨ ਚੁਕਾਈ ਹਰ ਪ੍ਰਭ ਮਿਲਿਆ ਮਹਿਲ ਘਰ ਪਾਈ ਪ੍ਰਾਣੀ ਗੁਰਮੁਖ ਨਾਮ ਧਿਆਏ ਜਨਮ ਪਦਾਰਥ ਦੁਗਧਾ ਖੋਇਆ ਕਉਡੀ ਬਦਲੇ ਜਾਏ ਰਹਾਉ ਕਰ ਕਿਰਪਾ ਗੁਰਮੁਖ ਲੱਗੇ ਪਿਆਰ ਅੰਤਰ ਭਗਤ ਹਰ ਹਰ ਔਰਤਾਰ ਅਭਜਲ ਸ਼ਬਦ ਲੰਘਾਵਣ ਹਾਰ ਦਰਸ ਸੱਚ ਦਿਸੈ ਸਚਿਆਰ ਭੋ ਕਰਮ ਕਰੇ ਸਤਗੁਰ ਨਹੀਂ ਪਾਇਆ ਬਿਨ ਗੁਰ ਪਰਮ ਫੂਲੇ ਬਉ ਮਾਇਆ ਹਉ ਮੈਂ ਮਮਤਾ ਭੋ ਮੋ ਵਿਧਾਇਆ ਦੂਜੇ ਪਾਏ ਮਨ ਮੁਖ ਦੁਖ ਪਾਇਆ ਆਪੇ ਕਰਤਾ ਗੰਮ ਅਥਾ ਗੁਰ ਸ਼ਬਦੀ ਜਪਿਐ ਸਚ ਲਾ ਹਾਜ਼ਰ ਹਜ਼ੂਰ ਹਰ ਵੇ ਪਰਵਾਹ ਨਾਨਕ ਗੁਰਮੁਖ ਨਾਮ ਸੁਮਾ ਮਲਾਤ ਮੈ ਲਾ ਤੀਜਾ ਜੀਵਤ ਮੁਕਤ ਗੁਰਮਤੀ ਲਾਗੇ ਹਰ ਕੀ ਭਗਤ ਅਨੰਦਿਨ ਸਦ ਜਾਗੇ ਸਤਗੁਰ ਸੇਵੈ ਆਪ ਗਵਾਏ ਹਉ ਤਿਨ ਜਾਣ ਕੇ ਸਦ ਲਾਗੋਂ ਪਾਏ ਹਉ ਜੀਵਾ ਸਦਾ ਹਰ ਕੇ ਗੁਣ ਗਾਈ ਗੁਰ ਕਾ ਸ਼ਬਦ ਮਹਾਰਸ ਮੀਠਾ ਸਰਕ ਨਾਮ ਮੁਕਤ ਗਤ ਪਾਈ ਰਹਾ ਮਾਇਆ ਮੋਹ ਅਗਿਆਨ ਗੁਬਾਰ ਮਨ ਮੁਖ ਮੋਹੇ ਮੁਗਦ ਗੁਵਾਰ ਅਨ ਦਿਨ ਧੰਦਾ ਕਰਤ ਵਿਹਾਈ ਮਰ ਮਰ ਜਮੈ ਮਿਲੇ ਸਜਾਈ ਗੁਰਮੁਖ RAM ਨਾਮ ਲਿਵਲਾਈ ਕੂੜਾ ਲਾਲ ਤਿਨਾ ਲਪਟਾਈ ਜੋਕਿਸ਼ ਹੋਵੈ ਸਹਿਜ ਸੁਭਾਈ ਹਰ ਰਸ ਪੀਵਾ ਕ੍ਰਿਸ਼ਨ ਰਸਾਏ ਕੋਟ ਮਧੇ ਕਿਸ ਹੈ ਬਜਾਈ ਆਪੇ ਬਖਸ਼ੇ ਦੇ ਵੜਾਈ ਜੋ ਧੁਰ ਮਿਲਿਆ ਸੋ ਵਿਛੜ ਨਾ ਜਾਇ ਨਾਨਕ ਹਰ ਹਰ ਨਾਮ ਸਮਾਈ